ਹਾਂਜੀ ਪੰਜਾਬੀਓ ਸਤਿ ਸ੍ਰੀ ਅਕਾਲ ਜਿਵੇਂ ਕਿ ਅੱਜ ਦੀ ਇੱਕ ਬਹੁਤ ਵੱਡੀ ਖਬਰ ਵਿਕਰਮ ਸਿੰਘ ਮਜੀਠੀਆ ਤੇ ਜਿਹੜੀ ਇਹ ਗੱਡੀਆਂ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਚਿੱਟੇ ਦੀ ਤਸਕਰੀ ਔਰ ਚਿੱਟੇ ਦੀ ਸਪਲਾਈ ਕਰਦੇ ਸੀ ਉਹਨਾਂ ਗੱਡੀਆਂ ਦਾ ਜ਼ਿਕਰ ਤੁਹਾਡੇ ਸਾਹਮਣੇ ਕਰਾਂਗੇ ਔਰ ਵਿਕਰਮ ਸਿੰਘ ਮਜੀਠੀਆ ਤੇ ਐਨਡੀਪੀਐਸ ਦਾ ਕੇਸ ਯਾਨੀ ਇੱਕ ਬਹੁਤ ਵੱਡਾ ਨਸ਼ਿਆਂ ਦਾ ਕੇਸ ਪੈਣ ਜਾ ਰਿਹਾ ਕਿਉਂਕਿ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਜਿਸ ਦਿਨ ਦਾ ਚਾਰ ਸੀਟ داخل ਹੋਈ ਆ ਕਹਿੰਦੇ ਜੀ ਚਾਰ ਟਰੰਕਾਂ ਦਾ ਵੱਡਾ ਜ਼ਿਕਰ ਹੁੰਦਾ ਸੀ ਤਾਂ ਉਹਨਾਂ ਚਾਰ ਟਰੰਕਾਂ ਦੇ ਵਿੱਚ ਕੱਲ ਵੀ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਕਿ ਉਹਨਾਂ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਦੀ ਜ਼ਿੰਦਗੀ ਕੈਦ ਹੋ ਚੁੱਕੀ ਆ ਤਾਂ ਜਿਹੜੀ ਉਹ ਜ਼ਿੰਦਗੀ ਆ ਦਰਾਂ ਸਾਲ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਦਾ ਇੱਕ ਬਹੁਤ ਵੱਡਾ ਕਾਲਾ ਸੱਚ ਅੱਜ ਤੁਹਾਡੇ ਸਾਹਮਣੇ ਦਿਖਾਉਣ ਜਾ ਰਹੇ ਆ ਕਿਉਂਕਿ ਗੱਡੀਆਂ ਬਹੁਤ ਸਾਰੀਆਂ ਸੀ ਜਿਨ੍ਹਾਂ ਦੇ ਵਿੱਚ ਬਹੁਤ ਵੱਡਾ ਨਾਮ ਇਹੀ ਆਇਆ ਕਿ ਬਿਕਰਮ ਸਿੰਘ ਮਜੀਠੀਆ ਜਿਹੜੀਆਂ ਗੱਡੀਆਂ ਨੂੰ ਵਰਤ ਰਿਆ ਸੀ ਕਰੋੜਾਂ ਦੀ ਸੰਖਿਆ ਦੇ ਵਿੱਚ ਉਹਨਾਂ ਦੀ ਕੀਮਤ ਦੱਸੀ ਜਾ ਰਹੀ ਹੈ ਉਹਨਾਂ ਨੂੰ ਚਿੱਟੇ ਦੀ ਤਸਕਰੀ ਦੇ ਵਿੱਚ ਚਿੱਟੇ ਦੀ ਸਮਗਲਨ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਵਰਤਿਆ ਗਿਆ ਕਈ ਗੱਡੀਆਂ ਔਰ ਕਈ ਸਾਰੇ ਬੰਦੇ ਜਿਹੜੇ ਬਿਕਰਮ ਮਜੀਠੀਏ ਦੇ ਨਾਲ ਕੋਈ ਤਾਲੁਕਤ ਨਹੀਂ ਰੱਖਦੇ ਕਾਗਜ਼ਾਂ ਦੇ ਵਿੱਚ ਤਾਂ ਹੁਣ ਬਿਕਰਮ ਸਿੰਘ ਮਜੀਠੀਆ ਕਿਵੇਂ ਵਰਤਦੇ ਸੀ ਹੋਰ ਲੋਕਾਂ ਨੂੰ ਕਿ ਜਿਵੇਂ ਕਿਸੇ ਦਾ ਸਿੰਮ ਫੜਿਆ ਜਾ ਤਾਂ ਦੇਖੋ ਖੰਨੇ ਦੇ ਇੱਕ ਬੰਦੇ ਦਾ ਸਿੰਮ ਫੜਿਆ ਜਾਂਦਾ ਹੈ ਕਹਿੰਦੇ ਜੀ ਉਹ ਸਿੰਮ ਆ ਜਿਹੜਾ ਖੰਨੇ ਦਾ ਇੱਕ ਬੰਦਾ ਰਹਿਣ ਵਾਲਾ ਉਹਦਾ ਸਿੰਮ ਹੈ ਤੇ ਵਿਕਰਮ ਮਜੀਠੀਆ ਉਹ ਸਿੰਮ ਨੂੰ ਕਿਉਂ ਵਰਤ ਰਿਹਾ ਸੀ ਇਹ ਵੀ ਇੱਕ ਬਹੁਤ ਵੱਡਾ ਸਵਾਲ ਸੀ ਤਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਅੱਜ ਇੱਕ ਐਸੀ ਖਬਰ ਧਰਨ ਜਾ ਰਿਹਾ ਮੈਂ ਵਿਕਰਮ ਸਿੰਘ ਮਜੀਠੀਆ ਤੇ ਐਨਡੀपीएस ਯਾਨੀ ਨਸ਼ਿਆਂ ਦਾ ਕੇਸ ਇਹਨਾਂ ਦੇ ਘਰ ਦੇ ਮਾਲਕ ਤਾਂ ਕਈ ਸਾਰੇ ਦਾਅਵੇ ਕਰ ਗਏ ਉਹਨਾਂ ਦੀ ਪਤਨੀ ਵੀ ਹੰਦਾਵਾ ਕੀਤਾ ਔਰ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਭੈਣ ਹਰ ਸਿਮਰਤ ਕੌਰ ਬਾਦਲ ਉਹਨਾਂ ਨੇ ਵੀ ਦਾਵਾ ਕੀਤਾ ਕਹਿੰਦੇ ਜੀ ਵਿਕਰਮ ਸਿੰਘ ਮਜੀਠੀਆ ਦੇ ਕੋਲ ਨਾ ਤਾਂ ਕੋਈ ਬੇਨਾਮੀ ਸੰਪਤੀ ਔਰ ਨਾ ਸਾਡਾ ਚਿੱਟੇ ਦੇ ਵਿੱਚ ਕਿਸੇ ਦੇ ਵਿੱਚ ਹੱਥ ਹੈ ਤਾਂ ਹੁਣ ਜਿਹੜਾ ਹੱਥ ਸੀ ਉਹ ਦਰਅਸਲ ਦੇ ਵਿੱਚ ਚਿੱਟੇ ਦੇ ਵਿੱਚ ਹੀ ਸੀ ਜਿਹੜੀਆਂ ਗੱਡੀਆਂ ਤੁਹਾਡੇ ਸਾਹਮਣੇ ਅੱਜ ਗੱਡੀਆਂ ਦਾ ਜ਼ਿਕਰ ਕਰਨ ਜਾ ਰਹੇ ਆ ਉਹਨਾਂ ਗੱਡੀਆਂ ਦੇ ਵਿੱਚ ਕਿਸੇ ਦਿਨ ਵਿਕਰਮ ਸਿੰਘ ਮਜੀਠੀਆ ਚਿੱਟੇ ਦੀ ਸਮਗਲਨ ਕਰਦੇ ਸੀ ਬਹੁਤ ਵੱਡੇ ਪੈਮਾਨੇ ਦੇ ਉੱਤੇ ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਘਾਣ ਕੀਤਾ ਤੇ ਜਿਹੜਾ ਭੋਲਾ ਸੀ ਭੋਲੇ ਨੂੰ ਇਹਨਾਂ ਨੇ ਫੜਿਆ ਸੀ ਬਾਦਲਾ ਨੇ ਤਾਂ ਬਾਦਲ ਕਹਿੰਦੇ ਜੀ ਅਸੀਂ ਭੋਲਾ ਫੜਿਆ ਪਰ ਉਸੇ ਭੋਲੇ ਨੇ ਮੋਹਰ ਲਾ ਦਿੱਤੀ ਸੀ ਕਿ ਬਿਕਰਮ ਸਿੰਘ ਮਜੀਠੀਆ ਚਿੱਟੇ ਦੀ ਤਸਕਰੀ ਭੁੱਕੀ ਦੀ ਤਸਕਰੀ ਮੇਰੇ ਨਾਲ ਕਰਦਾ ਸੀ ਤਾਂ ਉਸ ਗੱਲ ਨੂੰ ਸੁਖਵੀਰ ਸਿੰਘ ਬਾਦਲ ਨੇ ਬਿਲਕੁਲ ਨਕਾਰ ਦਿੱਤਾ ਸੀ ਕਹਿੰਦੇ ਜੀ ਭੋਲੇ ਨੂੰ ਤਾਂ ਅਸੀਂ ਫੜਿਆ ਇਹਦਾ ਜਾਣ ਬੁੱਝ ਕੇ ਬਿਕਰਮ ਮਜੀਠੀਆ ਦਾ ਨਾਮ ਲੈ ਰਿਹਾ ਪਰ ਦਰਅਸਲ ਦੇ ਵਿੱਚ ਵਿਕਰਮ ਮਜੀਠੀ ਦਾ ਸੱਚ ਉਹੀ ਸੀ ਜੋ ਭੋਲੇ ਨੇ ਕਿਹਾ ਸੀ ਤਾਂ ਹੁਣ ਵਿਕਰਮ ਸਿੰਘ ਮਜੀਠੀਆ ਐਂਡੀਪੀਐਸ ਦੇ ਵਿੱਚ ਫਸ ਚੁੱਕੇ ਨੇ ਕਿਉਂਕਿ ਜਿਹੜੀ ਐਸਆਈਟੀ ਦੀ ਟੀਮ ਕੱਲ ਨਾਬਾ ਜੇਲ੍ਹ ਦੇ ਵਿੱਚ ਪਹੁੰਚਦੀ ਹੈ ਕਹਿੰਦੇ ਜੀ ਇਹਨੂੰ ਪੁੱਛਗਛ ਕਰ ਰਹੀ ਹੈ ਪਰ ਦਰਅਸਲ ਦੇ ਵਿੱਚ ਐਂਡੀਪੀਐਸ ਦਾ ਕੇਸ ਵਿਕਰਮ ਮਜੀਠੀਏ ਤੇ ਦੁਬਾਰਾ ਤੋਂ ਇੱਕ ਹੋਰ ਲਾਗੂ ਹੋ ਗਿਆ ਤਾਂ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਬਹੁਤ ਵੱਡੀ ਗੱਲ ਕਹੀ ਕਹਿੰਦੇ ਜੀ ਅਸੀਂ ਵਿਕਰਮ ਮਜੀਠੀਏ ਨੂੰ ਪੱਕੇ ਪੈਰਾਂ ਤੇ ਹੋ ਕੇ ਚੱਕਿਆ ਔਰ ਦੂਜੇ ਪਾਸੇ 80 ਚੋਟੀ ਦਾ ਜੋਰ ਵਿਕਰਮ ਮਜੀਠੀਏ ਨੂੰ ਕਢਾਉਣ ਦੇ ਖਾਤਰ ਬਾਗਲਾਂ ਦਾ ਵੀ ਲੱਗਿਆ ਵਿਰੋਧੀ ਹੋਰ ਕਈ ਪਾਰਟੀਆਂ ਨੇ ਜਿਹੜੀਆਂ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਨੇ ਉਹ ਕਹਿੰਦੇ ਸੀ ਪਹਿਲਾਂ ਦੇਖੋ ਚੰਨੀ ਦਾ ਬਿਆਨ ਆਉਂਦਾ ਕਹਿੰਦੇ ਵਿਕਰਮ ਮਜੀਠੀਏ ਤੇ ਐਕਸ਼ਨ ਗਲਤ ਹੋ ਗਿਆ ਫਿਰ ਖੈਰਾ ਦਾ ਆਉਂਦਾ ਜੀ ਉਹ ਵੀ ਕਹਿੰਦੇ ਇਹੀ ਗੱਲ ਔਰ ਉਸ ਤੋਂ ਬਾਅਦ ਮੁੱਖ ਮੰਤਰੀ ਰਹੇ ਪੰਜਾਬ ਦੇ ਅੰਦਰ ਕੈਪਟਨ ਮਰਿੰਦਰ ਸਿੰਘ ਕਾਂਗਰਸ ਦੇ ਲੀਡਰ ਜਿਹੜੇ ਅੱਜ ਭਾਜਪਾ ਦੇ ਵਿੱਚ ਜਾ ਚੁੱਕੇ ਨੇ ਉਹਨਾਂ ਨੇ ਵੀ ਕਿਹਾ ਕਿ ਨਾ ਮੇਰੇ ਭਤੀਜੇ ਵਿਕਰਮ ਮਜੀਠੀਏ ਤੇ ਬੜਾ ਮਾੜਾ ਐਕਸ਼ਨ ਕੀਤਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤਾਂ ਸੁਣੋ ਜੀ ਰੋ ਧਿਆਨ ਦੇ ਨਾਲ ਕਿ ਵਿਕਰਮ ਸਿੰਘ ਮਜੀਠੀਏ ਤੇ ਐਨਡੀਪੀਐਸ ਦਾ ਪਰਚਾ ਔਰ ਗੱਡੀਆਂ ਦੇ ਵਿੱਚ ਉਹ ਤਸਕਰੀ ਕਿਵੇਂ ਕਰਦੇ ਸੀ ਸੁਣ ਜਿਹੜੀ ਇੱਕ ਵਾਰੀ ਫੇਰ ਵਿਕਰਮ ਸਿੰਘ ਮਜੀਠੀਆ ਨਾਲ ਟਕ ਲੱਕ ਰੱਖਦੀ ਆ ਅੱਜ o sf f f i t ਜਿਹੜੀ ਡਰਾਪ ਦੇ ਕੇਸ ਨੂੰ ਲੈ ਕੇ ਐਮ ਡੀ ਪੀ ਐਸਟੀ ਕੇਸ ਨੂੰ ਲੈ ਕੇ ਜਿਹੜਾ ਵਿਕਰਮ ਮਜੀਠੀਆ ਦੇ ਖਿਲਾਫ ਰਜਿਸਟਰ ਕੀਤਾ ਗਿਆ ਸੀ ਪਹਿਲੀ ਐਫਐਫ ਐਫ ਐਸਫੀਆ ਫੀਲੋਪੋਰਟੋ ਬਾਗ ਤੋਂ ਬਾਅਦ ਜਿਹੜੀ ਨਵੀਂ ਐਫਆਈਟੀ ਬਣਾਈ ਗਈ ਸੀ ਉਹਦੀਆਂ ਰਿਪੋਰਟਾਂ ਨੂੰ ਲੈਂਦੇ ਹੋਏ ਜਿਹੜੀ ਐਫਆਈਆਰ ਨਵੀਂ ਰਜਿਸਟਰ ਕੀਤੀ ਗਈ ਸੀ ਉਹਦੇ ਕਿਲਾਬ ਚਾਲੂ ਦੇ ਉਹ 8 ਪਾਂਧੀ ਐਸਆਈ ਸੀ ਜਿਹੜੀ ਮਜੀਠੀਆ ਦੇ ਖਿਲਾਫ ਬਣੀ ਧੀਰੇ ਮੋਗੀ ਪਟਿਆਲਾ ਦੇ ਐਸਐਸਪੀ 29 ਅੱਜ ਐਸਆਈ ਸੀ ਦੀ ਟੀਮ ਜਿਹੜੀਆ वरुण ਸ਼ਰਮਾ ਦੀ ਟੀਮ ਐਸਐਸਪੀ ਪਟਿਆਲਾ ਉਹ ਨਾਪਾ ਟੇਲ ਪੌਂਕਸ ਕੀ ਹੈ ਤੇ 2 ਘੰਟੇ ਤੱਕ ਉਹ ਇੰਟਰੋਗੇਸ਼ਨ ਕਰਦੇ ਆ ਵਿਕਰਮ ਸਿੰਘ ਮਜੀਠੀਆ ਆਪੇ ਐਂਡੀ ਪੀਐਸ ਕੇ ਫਰੋ ਲੈ ਕੇ ਯਾਨੀ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਐਂਡੀ ਪੀਐਸ ਦਾ ਪਰਚਾ ਢੋਕ ਦਿੱਤਾ ਤਾਂ ਹੁਣ ਸੁਖਬੀਰ ਸਿੰਘ ਬਾਦਲ ਹੋਵੇ ਚਾਹੇ ਹੋਵੇ ਉਹਨਾਂ ਦੀ ਹਰਸਿਮਰਤ ਕੌਰ ਬਾਦਲ ਇਹ ਚਾਹੇ ਜਿੰਨੇ ਮਰਜੀ ਤਣੇ ਤੜਾਉਣ ਪਰ ਵਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆ ਸਕਦਾ ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਬਹੁਤ ਵੱਡੀ ਪਾਵਰ ਹੁੰਦੀ ਆ ਸਟੇਟ ਦੇ ਮੁੱਖ ਮੰਤਰੀ ਨੇ 3 ਕਰੋੜ ਲੋਕਾਂ ਦੀ ਆਵਾਜ਼ ਆ ਉਹਨਾਂ ਦੇ ਨਾਲ ਕਿਉਂਕਿ 3 ਕਰੋੜ ਲੋਕ ਉਹਨੇ ਜਿਨ੍ਹਾਂ ਦੇ ਵਿੱਚੋਂ ਲੋਕਾਂ ਨੇ ਚੁਣੇ ਮੁੱਖ ਮੰਤਰੀ ਭਵੰਤ ਸਿੰਘ ਮਾਨ ਔਰ ਹੁਣ ਪੰਜਾਬ ਦੇ ਲੋਕਾਂ ਦੀ ਆਵਾਜ਼ ਕੀ ਹੈ ਕਹਿੰਦੇ ਜੀ ਵਿਕਰਮ ਸਿੰਘ ਮਜੀਠੀਆ ਨੂੰ ਫਰਜ਼ਾ ਲਿਆ ਛੱਡ ਨਾ ਦਿਓ ਕਿਉਂਕਿ ਨਹੀਂ ਤਾਂ ਮੁੱਖ ਮੰਤਰੀ ਭਵੰਤ ਸਿੰਘ ਮਾਨ ਨੂੰ 2027 ਦੇ ਵਿੱਚ ਬਹੁਤ ਵੱਡਾ ਖਤਰਾ ਪੈਦਾ ਹੋ ਜਾਣਾ ਤਾਂ ਹੁਣ ਇਹਦੇ ਨਾਲ ਹੀ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਇੱਕ ਹੋਰ ਬਹੁਤ ਵੱਡੀ ਖਬਰ ਆ ਰਹੀ ਹੈ ਕਿਉਂਕਿ ਵੀ ਦਾ ਲਗਾਤਾਰ ਵਹਾ ਵਧ ਰਿਹਾ ਜਿਹੜਾ ਕਿਉਂਕਿ ਮੀਂਹ ਦੇ ਨਾਲ ਜਿਹੜੀ ਲਗਾਤਾਰ ਬਰਸਾਤ ਪੈ ਰਹੀ ਹੈ ਇਹਦੇ ਨਾਲ ਬਹੁਤ ਸਾਰੇ ਇਲਾਕੇ ਪੰਜਾਬ ਦੇ ਡੁੱਬਦੇ ਜਾ ਰਹੇ ਨੇ ਪ੍ਰਸ਼ਾਸਨ ਨੂੰ ਪੰਜਾਬ ਦੀ ਸਰਕਾਰ ਨੂੰ ਤੇ ਆਉਣ ਦੇਣ ਦੀ ਲੋੜ ਹੈ ਸਰਦੂਲਗੜ੍ਹ ਦੇ ਵਿੱਚ ਇੱਕ ਛੱਪੜ ਪਾਇਆ ਜਾਂਦਾ ਜਿਹੜਾ ਕਿ ਬਾਰ ਨੰਬਰ 5 ਦੇ ਵਿੱਚ ਹੈ ਉੱਥੋਂ ਦੀ ਖਬਰ ਕੱਲ ਮੈਂ ਲਾਈ ਸੀ ਉੱਥੋਂ ਦੇ ਐਮ.ਐਲ.ਏ ਨੇ ਗੁਰਪ੍ਰੀਤ ਸਿੰਘ ਬਣਾਵਾਲੀ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਹੀ ਨੇ ਔਰ ਹੁਣ ਉਹਨਾਂ ਨੇ ਇੱਕ ਅਪੀਲ ਆ ਬਾਹਰ ਨੰਬਰ 5 ਸਰਦੂਲਗੜ ਦੇ ਲੋਕਾਂ ਬਣੀਓ ਕਿਉਂਕਿ ਜਿਹੜਾ ਉਹ ਛੱਪੜ ਉਹ ਦਰਅਸਲ ਦੇ ਵਿੱਚ ਚੜ ਚੁੱਕਿਆ ਕਿਉਂ ਚੜ ਗਿਆ ਕਿਉਂਕਿ ਬਾਰਿਸ਼ ਪੈ ਰਹੀ ਹੈ ਤਾਂ ਘਗਰ ਦਰਿਆ ਦੇ ਵਿੱਚ ਸ਼ਹਿਰ ਦਾ ਪਾਣੀ ਜਾਂਦਾ ਸੀ ਤੇ ਹੁਣ ਘਗਰ ਦਰਿਆ ਉਫਾਨ ਦੇ ਉੱਤੇ ਆ ਕਿਸੇ ਵੇਲੇ ਵੀ ਬੰਨ ਟੁੱਟ ਸਕਦੇ ਨੇ ਔਰ ਦੂਜੇ ਪਾਸੇ ਜਿਹੜੀਆਂ ਉਹਦੇ ਅੰਦਰ ਪੁਲੀਆਂ ਜਾਂਦੀਆਂ ਸੀ ਸ਼ਹਿਰ ਦੇ ਪਾਣੀ ਦੀਆਂ ਉਹਨਾਂ ਨੂੰ ਬੰਦ ਕੀਤਾ ਗਿਆ ਕਿਉਂਕਿ ਉਲਟਾ ਪਾਣੀ ਨਹੀਂ ਤਾਂ ਘਗਰ ਦਰਿਆ ਦਾ ਬਾਹਰ ਆਉਂਦਾ ਸੀ ਪਰ ਇਹਦੇ ਨਾਲ ਹੀ ਛੱਪੜ ਦੇ ਵਿੱਚ ਜਿਹੜਾ ਪਾਣੀ ਕ੍ਰੋਸ ਕੀਤਾ ਗਿਆ ਉਹਦੇ ਨਾਲ ਜਿੰਨੇ ਵੀ ਗਰੀਬ ਲੋਕ ਉੱਥੇ ਰਹਿੰਦੇ ਨੇ 12 ਨੰਬਰ 5 ਸਰਦੂਲਗੜ ਉੱਥੇ ਭਾਈ ਇਹ ਘਰਾਂ ਦੇ ਵਿੱਚ ਪਾਣੀ ਵੜਨਤੇ ਆ ਜੇਕਰ ਧਿਆਨ ਨਾ ਦਿੱਤਾ ਗਿਆ ਵੱਡੇ ਪੱਧਰ ਦੇ ਉੱਤੇ ਨੁਕਸਾਨ ਗਰੀਬ ਲੋਕਾਂ ਦਾ ਹੋਣਾ ਉਹ ਗਰੀਬ ਲੋਕ ਜਿਨ੍ਹਾਂ ਨੇ ਬਾਈ ਦੇ ਵਿੱਚ ਤੁਹਾਡੀ ਸੱਤਾ ਕਾਇਮ ਕਰਵਾਈ ਉਹਨਾਂ ਲੋਕਾਂ ਦਾ ਯੋਗਦਾਨ ਇੱਕ ਬਹੁਤ ਵੱਡਾ ਯੋਗਦਾਨ ਗੁਰਪ੍ਰੀਤ ਸਿੰਘ ਬਣਾਵਾਲੀ ਨੂੰ ਜਿਤਾਉਣ ਦੇ ਵਿੱਚ ਸੀ ਜੇਕਰ ਅੱਜ ਦੀ ਘੜੀ ਬਣਾ ਵਾਲੀ ਐਮਐਲਏ ਗੁਰਪ੍ਰੀਤ ਸਿੰਘ ਸਰਦੂਲਗੜ੍ਹ ਦੇ ਵਾਰਡ ਨੰਬਰ 5 ਦੇ ਵਿੱਚ ਨਹੀਂ ਜਾ ਕੇ ਜਾਜਾ ਲੈਂਦੇ ਨਹੀਂ ਕੋਈ ਸਮਾਧਾਨ ਕਰਦੇ ਤਾਂ ਕੱਲ ਨੂੰ ਤੁਹਾਨੂੰ ਇਹਦਾ ਮੋੜ ਮਾ ਜਵਾਬ ਮਿਲਣਾ ਹੈ ਇਹ ਤੈਅ ਹੈ ਕਿਉਂਕਿ ਲੋਕਾਂ ਨੇ ਡਾਂਕੇ ਦੀ ਚੋੜ ਤੇ ਵੋਟ ਪਾਈ ਸੀ ਤਾਂ ਅੱਜ ਦੁੱਖ ਦੀ ਘੜੀ ਦੇ ਵਿੱਚ ਐਮਐਲਏ ਸਾਹਿਬ ਉੱਥੇ ਨਹੀਂ ਪਹੁੰਚਦੇ ਲੋਕਾਂ ਦੀ ਸੁਣਵਾਈ ਨਹੀਂ ਕਰਦੇ ਜਾਂ ਸੁਣਦੇ ਨਹੀਂ ਤਾਂ ਭਾਈ ਫਿਰ ਆਉਣ ਵਾਲਾ ਸਮਾਂ ਤੁਹਾਡੇ ਲਈ ਭਿੱਲਾ ਪੈ ਜਾਣਾ ਹੈ ਤਾਂ ਠੀਕ ਹੈ ਪੰਜਾਬ ਵਾਲਿਓ ਜਿੰਨੇ ਭੈਣ ਭਰਾंनो ਵੀ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ